ਵੇਲਾ ਸਵੇਰ ਦਾ, ਤਰੀਕ ਪਹਿਲੀ ਅਗਸਤ ਤੇ ਵਾਰ ਸ਼ੁੱਕਰ, ਤੇ ਸਾਡੀ ਸ਼ੁੱਕਰਵਾਰ ਦੀ ਸ਼ੁਰੂਆਤ ਹੋ ਗਈ ਆ ਕੌਫੀ ਦੇ ਨਾਲ। ਕੌਫੀ ਵਾਲੇ ਪਾਊਚ ਬਾਈ ਅੱਜ ਕੈੜੀ ਜੀ ਕਰ ਦੂਗਾ। ਅੱਜ ਪਿੰਡ ਆ ਇੱਥੋਂ ਵੀਹ ਕੁ ਕਿਲੋਮੀਟਰ ਆ ਮੁੱਦ ਦਾ, ਉੱਥੋਂ ਫਿਰ ਆਪਾਂ ਵੇਖਦੇ ਆ ਅੱਗੇ ਕਿੱਧਰ ਨੂੰ ਜਾਣਾ।
ਬਾਬੇ ਖੜੇ ਬਾਲੇ ਸੋਹਣੇ ਨੇ ਉਧਰੋਂ ਓਏ, ਜਿੱਧਰੋਂ ਬਾਈ।
ਅੱਜ ਕਹਿੰਦੇ ਮਿੱਤਰੋ ਪੂੜੀਆਂ ਛੋਲੇ ਖਾਵਾਂਗੇ।
क्या? अरे नहीं नहीं, इसको रहने दो, इसको रहने दो, मजाक।
ਭਰਿਆ ਮੇਲਾ ਛੱਡ ਕੇ ਜਿੰਦੜੀ ਫੇਰੇ ਰਾਹ ਤੇ ਤੁਰ ਪਈ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਮੁੱਦ, ਜਿੱਥੇ ਆਪਾਂ ਰਾਤ ਸਟੇ ਕੀਤੀ ਸੀ। ਉੱਥੋਂ ਹੈਗਾ ਆ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ। ਤੇ ਜਿਹੜਾ ਮੇਰੇ ਮਗਰ ਉਹ ਪਹਾੜੀ ਦੇਖੀ ਜਾਂਦੇ ਹੋ, ਉਹਦੇ ਐਂਡ ਤੇ ਆ, ਉਹਦੇ ਮਗਰ ਹੈ ਮੁੱਦ। ਤੇ ਚੜ੍ਹਾਈਆਂ ਸ਼ਾਇਦ ਹੀ ਸਾਨੂੰ ਮਿਲਣ, ਤੇ ਪਲੇਨ ਰਸਤਾ ਹੋਊਗਾ, ਵਿੱਚ ਪੱਥਰ ਵੀ ਹੋਣਗੇ ਕਈ ਵੱਡੇ, ਜਿੱਦਾਂ ਦੇ ਪਹਿਲਾਂ ਪਿਛਲੇ ਰਾਹਾਂ ਚ ਆਏ ਆ। ਤੇ ਇੱਥੇ ਰਾਤੀ ਮੀਂਹ ਬਾਹਲਾ ਪਈ ਗਿਆ, ਜਿੱਦਾਂ ਜਿੰਨਾ ਕੁ ਸੁਣਿਆ ਸੀ ਵੀ ਇਹ ਵਾਲਾ ਇਲਾਕਾ ਸਾਰਾ ਖੁਸ਼ਕ ਆ, ਇੱਥੇ ਮੀਂਹ ਵਗੈਰਾ ਨਹੀਂ ਪੈਂਦਾ, ਪਰ ਇੱਥੇ ਮੀਂਹ ਪਿਆ, ਪਰ ਪਾਣੀ ਪੂਣੀ ਨਹੀਂ ਖੜਿਆ ਕਿਉਂਕਿ ਖੁਸ਼ਕ ਮਿੱਟੀ ਹੋਣ ਕਰਕੇ ਸਾਰਾ ਹੀ ਪਾਣੀ ਚੂਸ ਗਈ ਉਹ। ਤੇ ਚੱਲਦੇ ਆ ਹੁਣ ਅੱਗੇ ਆਪਾਂ ਤੇ ਕਰਦੇ ਆ ਫਿਰ ਅੱਗੇ ਵਾਰਤਾਲਾਪ। ਚੰਗਾ ਜੀ, ਸਤਿ ਸ੍ਰੀ ਅਕਾਲ। ਸਾਡੇ ਅੱਜ ਦੇ ਦਿਨ ਦਾ ਪਹਿਲੀ ਨਦੀ ਜਾਂ ਪਹਿਲਾ ਰਿਵਰ ਆ ਗਿਆ ਵਾ, ਤੇ ਉਹ ਬ੍ਰਿਜ ਆਪਾਂ ਕ੍ਰੋਸ ਕਰਨਾ। ਇਹ ਲੱਕੜ ਦਾ ਬਣਿਆ ਹੋਇਆ, ਥੱਲੇ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ। ਆ ਜਿਹੜੇ ਦੂਰ ਸਾਹਣ ਜੇ ਤੁਰੇ ਫਿਰਦੇ ਨੇ ਨਾ, ਇਹਨਾਂ ਨੂੰ ਕਹਿੰਦੇ ਨੇ ਇੱਧਰ ਹਿਮਾਚਲੀ ਯਾਕ। ਇਹ ਜਿਹੜੇ ਖੱਚਰਾਂ ਘੋੜੇ ਨੇ, ਗਧੇ ਨੇ, ਇਹ ਸਿਆਲਾਂ 'ਚ ਕੰਮ ਨਹੀਂ ਕਰਦੇ, ਫਿਰ ਆ ਯਾਕ ਸਾਥ ਦਿੰਦੇ ਨੇ। ਕਿੱਥੋਂ ਆਇਆ ਓਏ? ਤੇਰੀ ਓਏ ਤੇਰੀ, ਭਾਜੋ ਭਾਜੋ, ਵਗ ਜਾਓ, ਭਾਜੋ, ਵਗ ਜਾਓ, ਵਗ ਜਾਓ। ਨਜ਼ਾਰੇ ਲੈਂਦੇ ਨੇ ਇਹ ਵੀ। ਇਹਨਾਂ ਦੇ ਗਲਿਆਂ 'ਚ ਪਟੇ ਤਾਂ ਪਾ ਦਿੰਦੇ ਨੇ, ਜਿਹੜੇ ਇੱਥੇ ਦੇ ਜੰਗਲੀ ਜਾਨਵਰ ਨੇ ਨਾ, ਭਾਲੂ ਭੁੱਲੂ, ਸਿੱਧਾ ਧੌਣ ਤੇ ਅਟੈਕ ਕਰਦੇ ਨੇ ਪਹਿਲਾਂ। ਚੱਲ ਜਾਓ ਹੁਣ, ਭਾਜੋ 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 ਭਾਜੋ, ਮਾਲਕ ਆਪਣੇ ਕੋਲ ਭਾਜੋ। ਇੱਕ ਝਰਨਾ ਆ ਗਿਆ ਜਿੱਥੋਂ ਪਾਣੀ ਦੀ ਸਾਨੂੰ ਤਰੇਹ ਲੱਗੀ ਸੀ, ਇੱਥੋਂ ਹੁਣ ਪਾਣੀ ਪੀਵਾਂਗੇ ਤੇ ਆਹ ਪੁਲ ਤੋਂ ਕ੍ਰੋਸ ਕਰਾਂਗੇ। ਪੁਲ ਦੀ ਹਾਲਤ ਕੁਝ ਐਵੇਂ ਦੀ ਆ।
ਖੜੀ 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 ਖੜੀ, ਸਾਰੇ ਪਿੱਛੇ ਹੋਈ।
ਬੈਗ ਮੈਂ ਅੱਗੇ ਨੂੰ ਪਾ ਲਿਆ ਵਾ, ਪਿੱਛੇ ਨੂੰ ਖਿੱਚਦਾ ਬੈਗ। ਇੱਥੇ ਆਕਸੀਜਨ ਦੀ ਘਾਟ ਆ। ਸਾਨੂੰ ਸਾਡੀ ਮੰਜ਼ਿਲ ਦਿਖ ਗਈ ਆ, ਉਹ ਦੂਰ ਪਿੰਡ ਜਾਣਾ ਆਪਾਂ, ਇੱਥੋਂ ਲੰਘੀ ਜਾਂਦੇ ਆ। ਜਿੰਨਾ ਪਾਣੀ ਪੱਥਰਾਂ 'ਚ ਵੱਜ ਜਾਊਗਾ ਓਨਾ ਸਾਫ਼ ਤੇ ਸ਼ੁੱਧ ਹੋਊਗਾ। ਦਰਿਆਵਾਂ ਨਾਲੋਂ, ਨਹਿਰਾਂ ਨਾਲੋਂ ਝਰਨਿਆਂ ਦਾ ਪਾਣੀ ਸਾਫ਼ ਤੇ ਸਿਹਤ ਲਈ ਚੰਗਾ ਹੁੰਦਾ ਵਾ। ਜਿੰਨਾ ਕਹਿ ਲਓ ਓਨਾ ਸ਼ੁੱਧ ਘੱਟ ਆ, ਇੰਨਾ ਕੁ ਜ਼ਿਆਦਾ ਸਾਫ਼ ਹੁੰਦਾ ਇਹ। ਪਹਾੜਾਂ ਦੇ ਵਿੱਚ ਆਹ ਬੂਟੀ ਆਮ ਤੌਰ ਤੇ ਸਾਰੇ ਬੰਨੇ ਸਾਨੂੰ ਵੇਖਣ ਨੂੰ ਮਿਲੀ ਤੇ ਇਹਦੀ ਫਰੈਗਰੈਂਸ ਇੰਨੀ ਕੁ ਜ਼ਿਆਦਾ ਸੋਹਣੀ ਆ ਨਾ। ਇੱਥੇ ਹੁਣ ਗਰਮੀ ਲੱਗਣੀ ਸ਼ੁਰੂ ਹੋ ਗਈ ਆ, ਧੁੱਪ ਬੜੀ ਤਿੱਖੀ ਗਿੱਚੀ 'ਚ ਪੈਣ ਡਈ ਆ। ਅਸਮਾਨ ਤੇ ਵੈਦਰ ਪੂਰਾ ਸਾਫ਼ ਇੱਥੇ, ਨੀਲਾ ਅਸਮਾਨ ਇਹਨੂੰ ਕਹਿੰਦੇ ਆ। ਆਹ ਆ ਨੀਲਾ ਅਸਮਾਨ। ਧੁੱਪ ਬਹੁਤ ਜ਼ਿਆਦਾ ਹੋ ਗਈ ਹੈ, ਹੁਣ ਗਰਮੀ ਲੱਗਣ ਲੱਗ ਪਈ, ਲੱਗਦਾ ਛੇਤੀ ਹੀ ਕੋਟ ਲਵਾ ਦੂਗੀ। ਤੇ ਅਸੀਂ ਹੁਣ ਪਿੰਡ ਦੇ ਨਜ਼ਦੀਕ ਹੀ ਆ। ਘੁੰਮ ਫਿਰ ਲਿਆ ਕਰੋ ਤੁਸੀਂ ਵੀ, ਜਿਹੜੇ ਇਕੱਲੇ ਸੋਚਦੇ ਆ ਉਹ ਫਿਰ ਸੋਚਣ ਜੋਗੇ ਹੀ ਰਹਿ ਜਾਂਦੇ ਆ। ਜਿਨ੍ਹਾਂ ਨੇ ਕੁਝ ਕਰਨਾ ਉਹਨਾਂ ਨੇ ਕਰਕੇ ਵਿਖਾਣਾ ਨਹੀਂ, ਕਰਕੇ ਦੱਸਣਾ ਨਹੀਂ, ਬਸ ਕਰ ਦੇਣਾ। ਕ੍ਰੋਸ ਕਰਨ ਡਿਆ ਵਾ, ਮਾਲਕ ਉਹਦੇ ਪਾਰ ਲੰਘ ਗਏ ਆ ਤੇ ਵਿਚਾਰਾ ਹੁਣ ਪਾਣੀ ਦੇ ਵਿੱਚ ਆਪ ਵੜਿਆ ਵਾ। ਹਵਾ ਵੀ ਬਹੁਤ ਜ਼ਿਆਦੀ ਆ, ਮੌਸਮ ਖਰਾਬ ਵੀ ਹੋਣ ਲੱਗ ਪਿਆ ਵਾ ਤੇ ਉਹ ਹੁਣ ਮਗਰ ਨੂੰ ਮੁੜ ਗਿਆ ਵਾ, ਦੇਖ ਰਿਹਾ ਵੀ ਕਿੱਧਰ ਵੀ ਉਹਨੂੰ ਸਹੀ ਲੱਗਦਾ। ਵਿਚਾਰਾ ਹੁਣ ਪਾਰ ਨਹੀਂ ਆ ਸਕਦਾ ਉੱਥੋਂ, ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਆ। ਉਹ ਵਿਚਾਰਾ ਉੱਥੇ ਹੀ ਅਟਕ ਗਿਆ ਵਾ, ਆਪਣੇ ਹੁਣ ਮਾਲਕ ਨੂੰ ਉਡੀਕੇਗਾ। ਇਹ ਭੇਡਾਂ ਵਾਲਿਆਂ ਦਾ ਵਾ, ਜਦੋਂ ਵਾਪਸੀ ਮਾਰਨਗੇ ਤੇ ਉੱਥੋਂ ਉਹਨੂੰ ਲੈ ਜਾਣਗੇ।
ਹੁਣੇ ਹੀ ਅਸੀਂ ਐਨਕਾਂ ਲਾਈਆਂ ਸੀਗੀਆਂ ਤੇ ਹੁਣੇ ਮੀਂਹ ਸ਼ੁਰੂ ਹੋ ਗਿਆ। ਪਹਾੜਾਂ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਮੀਂਹ ਆ ਜਾਣਾ, ਕਿਹੜੇ ਵੇਲੇ ਤੂਫਾਨ ਆ ਜਾਣਾ, ਕਿਹੜੇ ਵੇਲੇ ਤਿੱਖੀ ਧੁੱਪ। ਪਿੱਛੇ ਪੱਥਰਾਂ ਵਾਲੇ ਪਹਾੜ ਸੀਗੇ ਤੇ ਹੁਣ ਇੱਥੇ ਘਾਹ ਵਾਲੇ, ਹਰਿਆਲੀ ਵਾਲੇ ਪਹਾੜ ਸ਼ੁਰੂ ਹੋ ਗਏ। ਉਰੇ ਦਾ ਵੈਦਰ ਦੀ ਕੋਈ ਸਮਝ ਨਹੀਂ ਹੈਗੀ, ਕਿਹੜੇ ਵੇਲੇ ਧੁੱਪ, ਕਿਹੜੇ ਵੇਲੇ ਮੀਂਹ। ਤੇ ਹੁਣ ਅਸੀਂ ਪਿੰਡ ਦੇ ਮੁਗਧ ਪਿੰਡ ਦੇ ਨੇੜੇ ਆ ਗਏ ਆ। ਇੱਕ ਪਾਸੇ ਪਾਣੀ ਪੂਰੀ ਰਫ਼ਤਾਰ ਨਾਲ ਚੱਲ ਰਿਹਾ ਤੇ ਇੱਕ ਪਾਸੇ ਅਸੀਂ ਸਹਿਜੇ ਸਹਿਜੇ, ਕਿਉਂਕਿ ਵੱਟੇ ਨੇ, ਪੈਰ ਮੁੜ ਵੀ ਸਕਦਾ, ਕਈ ਵਾਰੀ ਮੁੜਿਆ ਵੀ, ਬਚਾਅ ਹੋ ਗਿਆ। ਤੇ ਸੱਜੇ ਹੱਥ ਆ ਪਹਾੜੀਆਂ ਦਾ ਖੂਬਸੂਰਤ ਨਜ਼ਾਰਾ ਹੈ। ਲਓ ਵੀ ਜੱਟੋ, ਟਰੈਕ ਦੇ ਆਪਾਂ ਐਂਡਿੰਗ ਪੁਆਇੰਟ ਤੇ ਪਹੁੰਚ ਗਏ ਹਾਂ। ਉਹ ਬਸੇਰੇ ਵੀ ਇਹਨਾਂ ਦੇ ਹੀ ਰਹਿਣ ਸਹਿਣ ਦੇ ਆ ਜਾਂ ਟਰੈਕ ਦਾ ਨਿਸ਼ਾਨੀਆਂ ਨੇ ਵੀ ਇੱਥੇ ਤੁਸੀਂ ਰੁਕ ਸਕਦੇ ਹੋ ਜੇ ਤੁਸੀਂ ਹਨੇਰੇ ਸਵੇਰੇ ਲੇਟ ਹੋ ਗਏ ਹੋ। ਤੇ ਥੱਲੋਂ ਆਹ ਖੱਚਰਾਂ, ਘੋੜੇ ਸਮਾਨ ਲੈ ਕੇ ਜਾਈ ਜਾਂਦੀਆਂ ਨੇ। ਇਹ ਉਹਨਾਂ ਦੇ ਨੇ ਜਿਹੜੇ ਗਰੁੱਪ ਰਾਈਡ ਕਰਦੇ ਨੇ। ਇਹਨਾਂ ਹਸੀਨ ਪਲਾਂ ਨੂੰ ਮੈਂ ਇਸ ਵਲੋਗ ਡਾਇਰੀ ਦੇ ਨਾਲ ਰਿਕਾਰਡ ਕਰ ਲਿਆ ਵਾ। ਤੇ ਨੱਕ ਤੇ ਪਤਾ ਨਹੀਂ ਕੀ ਚੱਕਰ ਹੈ, ਹੱਥ ਮਾੜਾ ਜਿਹਾ ਵੀ ਲੱਗਦੇ ਆ ਨਾ, ਪੇਨ ਬੜੀ ਹੁੰਦੀ ਪਈ ਹੈ। ਜਾਂ ਤਾਂ ਵੈਦਰ ਦਾ ਚੱਕਰ ਹੈ ਜਾਂ ਕੁਛ ਖਾਣ ਪੀਣ ਦਾ ਚੱਕਰ ਪੈ ਗਿਆ, ਜਾਂ ਇੱਧਰ ਮਿੱਟੀ ਘੱਟਾ ਤਾਂ ਜਮਾ ਹੀ ਨਹੀਂ ਹੈਗਾ ਇੱਥੇ, ਠੰਡ ਦਾ ਹੀ ਹੋ ਸਕਦਾ। ਜਿੰਨਾ ਕੁ ਪਰਮਿੰਦਰ ਬਾਈ ਦੇ ਕਹਿਣ ਮੁਤਾਬਕ ਮੈਨੂੰ ਪਤਾ ਲੱਗਿਆ ਵੀ ਇਹ ਮੰਦਿਰ ਵੀ ਹੋ ਸਕਦੇ ਨੇ ਤੇ ਚਰਵਾਹਿਆਂ ਦੇ ਘਰ ਵੀ। ਥੱਲੇ ਦੀ ਜੇ ਗੱਲ ਕਰੀਏ ਤਾਂ ਥੱਲੇ ਮਟਰ ਬੀਜੇ ਹੋਏ ਨੇ ਇਹਨਾਂ ਨੇ, ਤੇ ਮਟਰਾਂ ਨੂੰ ਇਹ ਕਿੰਨਾ ਕਨਾ- ਕਨਾਲ ਤੋਂ ਹੋ ਗਿਆ ਅੱਗੇ ਤੱਕ ਵੀ ਹੈਗਾ ਨਾ ਤਾਂ ਥਾਂ ਵਾਹਵਾ ਹੀ ਮਟਰਾਂ ਦੀ ਉਗਾਈ ਕੀਤੀ ਹੋਈ ਹੈ। ਤੇ ਉਹਦੀ ਬਾਉਂਡਰੀ ਇਸ ਪੱਥਰਾਂ ਦੇ ਨਾਲ ਬਣਾਈ ਹੋਈ ਹੈ ਵੀ ਕੋਈ ਵੀ ਜਾਨਵਰ ਫਸਲ ਖਰਾਬ ਨਾ ਕਰ ਸਕੇ। ਤੇ ਆਹ ਬੁੱਧ ਧਰਮ ਦੇ ਨਿਸ਼ਾਨ ਨੇ ਤੇ ਵਿੱਚ ਹੀ ਇਹਨਾਂ ਦੇ ਮੰਤਰ ਲਿਖੇ ਹੋਏ ਨੇ। ਚਰਵਾਹਿਆਂ ਨੇ ਆ ਬਹੁਤ ਹੀ ਸੋਹਣੀ ਖੂਬਸੂਰਤ ਇੱਕ ਕਲਾਕਾਰੀ ਕੀਤੀ ਹੋਈ ਆ, ਜਿਹਦੇ ਉੱਤੇ ਮੰਤਰ ਵੀ ਲਿਖੇ ਹੋਏ ਆ ਤੇ ਬੋਤਲਾਂ ਨੂੰ ਕੱਟ ਕੇ ਇੱਕ ਡਿਜ਼ਾਈਨ ਬਣਾਇਆ ਹੋਇਆ ਜਿਹੜਾ ਪਾਣੀ ਪਾਣੀ ਕਹਿਣ ਡਿਆ ਵਾ। ਹਵਾ ਦੇ ਨਾਲ ਘੁੰਮਦੀਆਂ ਤੇ ਕੁਛ ਨਾ ਕੁਛ ਚੰਗਾ ਦਰਸਾਉਂਦੀਆਂ ਰਹਿਣ। ਆਹਾ Leh ਪਈ ਹੋਈ ਹੈ ਤੇ ਇੱਥੋਂ ਇਹ ਅੰਦਾਜ਼ਾ ਸਾਨੂੰ ਹੋ ਗਿਆ ਕਿ ਆਪਾਂ ਪਿੰਡ ਦੇ ਨੇੜੇ ਆ ਗਏ ਆ ਤੇ ਇੱਥੇ ਟਰੈਕਟਰ ਵਗੈਰਾ ਤੇ ਹੋਰ ਮਸ਼ੀਨਰੀ ਦਾ ਰਹਿਣ ਸਹਿਣ ਆ ਗਿਆ ਵਾ।
ਜ਼ਿਆਦਾ ਸਾਹ ਚੜ ਗਿਆ।
ਖੁਸ਼ਕ ਏਰੀਏ ਕਰਕੇ ਥੋੜ੍ਹਾ ਜਿਹਾ ਸਾਹ ਵੀ ਅਤੇ ਦਮ ਵੀ ਚੜ੍ਹ ਗਿਆ ਸਾਨੂੰ, ਅਤੇ ਰਾਹ ਦੇ ਵਿੱਚ ਮੁਸ਼ਕਲਾਂ ਇਹ ਆਈਆਂ ਵੀ ਚੜ੍ਹਾਈਆਂ ਜ਼ਿਆਦੀਆਂ ਸੀ ਅਤੇ ਜਿਹਦੇ ਕਰਕੇ ਸਾਹ ਵੀ ਜ਼ਿਆਦਾ ਚੜ੍ਹਦਾ ਸੀ ਅਤੇ ਸਾਹ ਲੈਣ ਵਿੱਚ ਪ੍ਰੋਬਲਮ ਵੀ ਹੁੰਦੀ ਸੀ। ਅਤੇ ਪੱਥਰਾਂ ਵਾਲੇ ਰਾਹ ਤੁਰਦੇ ਤੁਰਦੇ ਜਿੱਥੇ ਅਸੀਂ ਖੜ੍ਹ ਗਏ ਹਾਂ, ਕੈਮਰੇ ਦੀ ਅੱਖ ਉਹ ਦੂਰ ਤੱਕ ਦੇਖ ਸਕਦੀ ਆ, ਉੱਥੇ ਸਾਡੇ ਜਿਹੜੇ ਨਾਲ ਦੇ ਗਰੁੱਪ ਨੇ ਪਿੱਛੇ ਰਹਿ ਗਏ ਸੀਗੇ, ਉਹ ਤੁਰੇ ਆਉਂਦੇ ਨੇ ਅਤੇ ਆਪਾਂ ਅੱਗੇ ਹਾਂ ਹੁਣ। ਅਤੇ ਅੱਗੇ ਹੁਣ ਚੱਲੇ ਹਾਂ ਪਿੰਡ ਮੁੱਧ ਅਤੇ ਤੁਹਾਨੂੰ ਪਿੰਡ ਮੁੱਧ ਵਿਖਾਉਂਦੇ ਹਾਂ ਕਿਵੇਂ ਦਾ ਹੈ।
ਆ ਦੇਖ,
ਦੱਸਿਓ ਵੀਰੇ, ਕੀ ਹੈ ਇਹ? ਕੀ ਹੈ ਇਹ?
ਇਹ ਜਿਵੇਂ ਆਪਣੇ ਖੇਤਾਂ 'ਚ ਤੂਤੀਆਂ ਹੁੰਦੀਆਂ ਨੇ, ਜਮਾ ਤੂਤੀਆਂ ਦਾ ਸਵਾਦ ਹੈ।
ਆਹੋ, ਹਾਂ। ਰਾਹ 'ਚ ਤੁਰੇ ਆਉਂਦੇ ਸੀਗੇ ਤੇ ਸਾਨੂੰ ਇੱਧਰਲੀ ਸਾਈਡ ਤੇ ਕੰਮ ਕਰਦੇ ਬੰਦੇ ਵੇਖ ਕੇ, ਤੇ ਬੜੀ ਹੈਰਾਨੀ ਦੀ ਗੱਲ ਆ ਵੀ ਹਿਮਾਚਲ ਦੇ ਵਿੱਚ ਬੀਬੀਆਂ ਵੀ ਬੰਦਿਆਂ ਦੇ ਬਰਾਬਰ ਕੰਮ ਕਰ ਰਹੀਆਂ।
ਆਪ ਸਭੀ ਮੁੱਦ ਕੇ
ਆਹ ਥਾਂ ਤੇ ਬਹਿ ਕੇ ਅਸੀਂ ਘਰੇ ਫੋਨ ਲਾਇਆ ਵਾ। ਆਹ ਬਾਈਆਂ ਤੋਂ ਅਸੀਂ ਨੈਟਵਰਕ ਹੋਟਸਪੋਟ ਲਿਆ ਤੇ ਇਹਨਾਂ ਦੇ ਫੋਨ ਤੋਂ ਘਰੇ ਫੋਨ ਲਾਇਆ। ਘਰੇ ਬਾਪੂ ਕੋਲੋਂ ਗਾਲਾਂ ਵੀ ਉਹ ਪਈਆਂ ਨੇ ਵੀ ਫੋਨ ਨਹੀਂ ਕੀਤਾ, ਇੰਨੇ ਦਿਨ ਹੋ ਗਏ, ਪਰ ਰੇਂਜ ਦੇ ਵਿੱਚ ਹੀ ਅੱਜ ਅਸੀਂ ਆਏ ਆ। ਘਰੇ ਸਭ ਕੁਝ ਚੰਗਾ ਵਾ, ਇਹੀ ਸਾਨੂੰ ਸੁਨੇਹਾ ਬਹੁਤ ਵੱਡਾ ਮਿਲ ਗਿਆ। ਘਰਦਿਆਂ ਨਾਲ ਗੱਲਬਾਤ ਕਰ ਲਈ ਤੇ ਸਹਾਰਾ ਸਾਨੂੰ ਖੁਸ਼ੀ ਦਾ ਹੋ ਗਿਆ। ਤੇ ਆਹ ਪਤੰਦਰ ਨਿਆਣੇ ਚੁੱਕਣ ਵਾਲੇ ਆ ਗਏ, ਵੱਡੇ ਵੱਡੇ ਬੈਗ ਲੈ ਕੇ। ਓਏ ਗੱਲਾਂ ਦੇ ਇਹ ਸ਼ਹਿਜ਼ਾਦਾ ਹੀ ਗੱਭਰੂ ਜਵਾਨ ਏ, ਅੱਖਾਂ 'ਚ ਅੰਗਿਆਰਾਂ ਨੇ, ਤਿੱਖਾ ਨੱਕ ਏ, ਮੋਟੀਆਂ ਗੱਲਾਂ ਨੇ। ਲੱਗਾ ਹੀ ਰੋਣ ਬਸ, ਲੱਗਾ ਹੀ ਰੋਣ ਬਸ। ਰੋ ਕੇ ਦਿਖਾ ਦੇ ਇੱਕ ਵਾਰੀ।
ਇਹ ਹੋਇਆ ਵਿਚਾਰਾ
ਉਹ ਕਹਿੰਦਾ ਭੈਣ ਨੂੰ ਆ ਕੀ ਦੇਖ ਲਿਆ ਓਏ। ਭਾਜੀ ਹੱਸ ਵੀ ਲਓ ਮਾੜਾ ਜਿਹਾ।
ਹੱਸ ਕੇ ਦਿਖਾ ਦੇ। ਹੀ ਹੀ। ਚੱਲ ਓਏ,
ਇਗਨੋਰ ਹੀ ਬੜਾ ਤਗੜਾ ਮਾਰਿਆ ਯਾਰ। ਚੰਗਾ ਯਾਰ,
ਲੱਛਣ ਕੀਤੇ ਉਹਦੇ ਕੋਲੇ ਵਿਚਾਰੇ ਕੋਲੇ।
ਬਾਏ ਤਾਰਾ ਬਾਏ ਰੇ ਰੇ। ਓਏ ਕਿੰਨਾ ਬੋਲਦੇ ਭੱਜ ਗਿਆ।
ਬਹੁਤ ਦਿਆ।
ਸਫ਼ਰ ਵਿੱਚ ਸਾਨੂੰ ਬਹੁਤ ਹੀ ਚੰਗੇ ਲੋਕ ਮਿਲੇ ਅਤੇ ਉਹਨਾਂ ਦੇ ਵਿੱਚੋਂ ਇੱਕ ਆਹ ਬੰਦਾ ਸੀਗਾ ਜਿਹੜਾ ਸਾਨੂੰ ਮਟਰ ਖਵਾ ਰਿਹਾ ਸੀ ਅਤੇ ਉੱਤੋਂ ਦੀ ਇਹ ਸਾਨੂੰ ਇਹ ਕਹਿ ਰਿਹਾ ਸੀ ਵੀ ਇੱਕ ਥੈਲਾ ਭਰ ਕੇ ਮਟਰਾਂ ਦਾ ਮੈਂ ਦੇ ਦਿੰਦਾ ਹਾਂ, ਨਾਲ ਲੈ ਜਾਓ। ਬਹੁਤ ਹੀ ਚੰਗੇ ਸੁਭਾਅ ਦੇ ਲੋਕ ਸਾਨੂੰ ਮਿਲਦੇ ਜੁਲਦੇ ਰਹੇ ਉੱਥੇ।
ਮੁੱਧ ਪਿੰਡ ਦੇ ਵਿੱਚ ਆ ਕੋਈ ਤਲਾਬ ਨਹੀਂ ਹੈਗਾ। ਇਹਨਾਂ ਨੇ ਇਹ ਇੱਕ ਟੈਂਕਰ ਟਾਈਪ ਸਟੋਰ ਕਰਨ ਦੇ ਲਈ ਪਾਣੀ ਰੱਖਿਆ ਹੋਇਆ, ਉਧਰੋਂ ਝਰਨੇ ਥਾਣੀ ਡੇਗਦਾ ਹੈ। ਤੇ ਇਸ ਪਿੰਡ ਦੇ ਵਿੱਚ ਭਾਵੇਂ ਹਜ਼ਾਰਾਂ ਹੀ ਚੋਆਂ ਵਗਦੀਆਂ ਵਾ, ਪਰ ਇਹਨਾਂ ਨੂੰ ਏਦਾਂ ਪਾਣੀ ਸਟੋਰ ਕਰਕੇ ਲੋੜ ਪੈਂਦੀ ਆ ਆਪਣੇ ਖੇਤਾਂ ਨੂੰ ਪਾਣੀ ਲਾਉਣ ਦੇ ਲਈ।
ਹੁਣ ਆਪਾਂ ਐਂਟਰ ਕਰ ਗਏ ਆ ਪਿੰਡ ਮੁੱਧ, ਤੇ ਪਿੱਛੇ ਮੇਰੀ ਸਾਈਡ ਤੇ ਬੁੱਧ ਧਰਮ ਦੇ ਨਿਸ਼ਾਨ ਲੱਗੇ ਹੋਏ ਨੇ ਤੇ ਇਹਨਾਂ ਦੇ ਵਿੱਚ ਇਹ ਮੰਦਰ ਨੇ। ਤੇ ਇੱਥੋਂ ਆਪਾਂ ਬੱਸ ਲਵਾਂਗੇ ਕਾਜ਼ਾ ਦੀ, ਕਾਜ਼ਾ ਤੋਂ ਮਨਾਲੀ, ਫਿਰ ਮਨਾਲੀ ਤੋਂ ਪੰਜਾਬ। ਦੇਖੋ ਬਾਈ ਆਨੰਦ। ਹੈਲੋ। ਤੇ ਆ ਗੱਲਾਂ ਬਾਤਾਂ ਨੇ ਉਰੇ, ਆ ਆਨੰਦ ਨੇ, ਹੱਥ ਮਾਰੀ ਜਾਂਦੇ ਨੇ ਆਪਾਂ ਨੂੰ ਮਟਰ ਤੋੜਦੇ ਚੋਬਰ। ਤੇ ਕਿਤੇ ਜੌਂਡੀਅਰ ਖੜਾ, ਕਿਤੇ ਸੋਨਾਲੀਕਾ ਖੜਾ ਤੇ ਕਿਤੇ ਸਵਰਾਜ ਖੜਾ। ਇਹਦੇ 'ਚ ਇਹਨਾਂ ਨੇ ਸਰੋਂ ਬੀਜੀ ਹੈ। ਤੇ ਇੱਥੇ ਦੇ ਆ ਇਨਸਾਨ, ਔਰਤਾਂ, ਬੰਦੇ ਇੱਕੋ ਜਿਹਾ ਕੰਮ ਕਰਦੇ ਨੇ ਤੇ ਚੰਗੇ ਵੀ ਬੜੇ ਨੇ। ਅਸੀਂ ਲੰਘ ਰਹੇ ਸੀਗੇ, ਸਾਨੂੰ ਕਹਿ ਰਹੇ ਨੇ ਵੀ ਚਾਏ ਪੀ ਕਰ ਜਾਣਾ ਭਈਆ। ਇਦਾਂ ਦੀਆਂ ਅਣਜਾਣ ਲੋਕਾਂ ਨੂੰ ਕੋਲੋਂ ਇਹ ਗੱਲਾਂ ਸੁਣਨੀਆਂ ਮੇਰੇ ਲਈ ਬਹੁਤ ਵੱਡੀ ਗੱਲ ਹੈ। ਜੋਗੀ ਉੱਤਰ ਪਹਾੜੋਂ ਆਏ। ਲਓ ਵੀ ਮਿੱਤਰੋ, ਪਹਾੜ ਉੱਤਰ ਆਏ ਆ। ਆ ਘਰਾਂ 'ਚ ਕਿਤੇ ਨਾ ਕਿਤੇ ਲਾਵਾਂਗੇ ਡੇਰਾ। ਥੱਲੇ ਨਦੀ ਤੇ ਗੱਭਰੂ ਜਵਾਨ ਤੋਰਿਆਂ ਫੇਰਿਆਂ ਤੇ। ਆ ਆ ਗਿਆ ਇੱਕ ਪੁੱਲ। ਇਹ ਪੁੱਲ ਦੇ ਉੱਤੇ ਜਿਹੜੇ ਝੰਡੇ ਲੱਗੇ ਦੇਖਣ ਦੇ ਨਾ, ਫਲੈਗ, ਇਹ ਇਹਨਾਂ ਦੇ ਧਰਮ ਦੇ, ਜਿਹੜੇ ਬੁੱਧ ਧਰਮ ਹੈ, ਉਹਨਾਂ ਦੇ ਨਿਸ਼ਾਨ ਹੁੰਦੇ ਨੇ ਤੇ ਇਹਨਾਂ ਦੇ ਉੱਤੇ ਮੰਤਰ ਲਿਖੇ ਹੁੰਦੇ ਨੇ। ਇਹਦਾ ਇੱਕ ਪ੍ਰਤੀਕ ਇਹ ਵੀ ਆ ਵੀ ਇਹ ਸ਼ਾਂਤੀ ਦੇ ਪ੍ਰਤੀਕ ਨੇ। ਥੱਲੇ ਨੂੰ ਦੇਖ ਕੇ ਇਦਾਂ ਲੱਗ ਰਿਹਾ ਵੀ ਪੁੱਲ ਰਿੜ ਰਿਹਾ ਨਾਲ ਨਾਲ ਤੇ ਹਵਾ ਵੀ ਝੂਲ ਰਹੀ ਆ, ਤਾਂ ਕਰਕੇ ਸਾਨੂੰ ਐ ਲੱਗਣ ਡਿਆ ਰਿੜੀ ਜਾਣ ਡਿਆ ਅੱਗੇ ਨੂੰ ਅੱਗੇ। ਚੜ੍ਹਾਈ ਬਹੁਤ ਹੀ ਜ਼ਿਆਦੀ ਔਖੀ ਸੀਗੀ, ਚੜ੍ਹ ਕੇ ਮੰਦਰ ਮੂਹਰੇ ਸਾਹ ਲੈਣ ਡਿਆ ਹੁਣ ਤੇ ਵੇਖਦੇ ਹੁਣ ਰੂਮ ਵਗੈਰਾ ਲੈ ਕੇ ਕਿਤੇ।
ये दूसरा का, ये दूसरा का है।
ਇਹ ਦੂਸਰੇ ਕਾ।
इसका हाथ में है।
अच्छा, काम इसका हाथ काम कम करता है।
ये नहीं, इनकी माँ।
ਆ ਬੁੱਧ ਧਰਮ ਵਾਲਿਆਂ ਦਾ ਗੈਂਪੂ ਹੈ ਸ਼ਾਇਦ, ਜੇ ਮੈਂ ਗਲਤ ਨਹੀਂ ਹਾਂ, ਤੇ ਇਹਦਾ ਨਾਮ ਗੈਂਪੂ ਕਹਿੰਦੇ ਨੇ। ਆ ਇਹਨਾਂ ਦਾ ਮੰਦਿਰ ਹੁੰਦਾ। ਤੇ ਆਪਾਂ ਪਿੰਡ ਪਹੁੰਚ ਗਏ ਆ ਮੁੱਧ, ਤੁਰੇ ਜਾਂਦੇ ਆ। ਇਹੋ ਜਿਹੀਆਂ ਚੀਜ਼ਾਂ ਤੇ ਇਹੋ ਜਿਹੀਆਂ ਇਮਾਰਤਾਂ ਵੇਖਣ ਨੂੰ ਮਿਲਣਗੀਆਂ। ਆਪਾਂ ਰੂਮ ਵਗੈਰਾ ਲੈ ਲਿਆ ਸੀਗਾ ਤੇ ਰੂਮ 'ਚ ਖਲਾਰਾ ਪਹਿਲਾਂ ਵੇਖੋ ਕਿਵੇਂ ਪਾ ਛੜਿਆ ਹੁੰਦੇ ਸਾਰੀ। ਪਰਮਿੰਦਰ ਬਾਈ ਨਹਾਉਣ ਵਗ ਗਿਆ ਤੇ ਆਪਾਂ ਵੀ ਨਹਾਉਣ ਚੱਲ ਜਾਂਗੇ। ਤੇ ਤੇ ਅਸੀਂ ਨੂੰ ਭੁੱਖ ਲੱਗੀ ਹੋਈ ਸੀਗੀ ਤੇ ਖਾ ਪੀ ਲਿਆ ਜਾਵੇ, ਆਮਲੇਟ ਕਰ ਲਿਆ, ਨਾਲ ਚਾਹ ਕਰ ਲਈ। ਤੇ ਆਹ ਨਜ਼ਾਰਾ ਇੱਥੋਂ ਪਿੱਛੋਂ ਦਾ।
ਆਪਾਂ ਹੁਣ ਦਿੰਨੇ ਆ ਪਿੰਡ ਦਾ ਗੇੜਾ ਤੇ ਵੇਖਦੇ ਆ ਇੱਥੇ ਕੀ ਕੁਝ ਵੇਖਣ ਨੂੰ। ਹੋਟਲ ਤੇ ਖਾ ਪੀ ਕੇ ਦੋ ਘੜੀ ਆਰਾਮ ਕਰਨ ਤੋਂ ਬਾਅਦ ਅਸੀਂ ਦੇਖਣ ਚੱਲੇ ਆ, ਕੀ ਕਹਿੰਦੇ ਨੇ ਵੀਰੇ ਨੂੰ, ਮਨਿਸਟਰੀ। ਮਨਿਸਟਰੀ ਦਾ ਕਹਿਣ ਦਾ ਭਾਵ ਇਹ ਹੈ ਵੀ ਇੱਥੇ ਲੋਕ ਤਪੱਸਿਆ ਕਰਦੇ ਨੇ, ਬੋਧੀਆਂ ਦਾ ਗੁਰਦੁਆਰਾ, ਤੇ ਲੋਕ ਇੱਥੇ ਬੈਠੇ ਕਿੰਨੇ ਕਿੰਨੇ ਸਾਲ ਤਪੱਸਿਆ ਕਰਦੇ ਨੇ। ਦੇਖਦੇ ਆ ਜੇ ਆਪਾਂ ਨੂੰ ਹੈ।
ਇੱਥੇ ਵੀ ਕਰਦਾ ਬਈ, ਪਰ ਅੱਜ ਕੱਲ੍ਹ ਇੱਥੇ ਵੀ ਨਹੀਂ ਕੋਈ ਕਰਦਾ।
ਕਿਉਂ?
ਹੁਣ ਉਹ ਬੋਧੀ ਇੰਨੇ ਰਹੇ ਨਹੀਂ, ਘੱਟ ਰਹਿ ਗਏ।
ਹਾਂ,
ਹਾਂ, ਕੋਈ ਮਹੀਨੇ ਦੋ ਮਹੀਨੇ ਵਾਸਤੇ ਆਉਂਦਾ, ਚੱਲ ਜਾਂਦਾ।
ਓਕੇ। ਇੱਥੇ ਲੋਕ ਦੂਰੋਂ ਦੂਰੋਂ ਤਪੱਸਿਆ ਕਰਨ ਆਉਂਦੇ ਆ, ਜਾ ਕੇ ਦੇਖਦੇ ਆ ਉੱਥੇ ਕੀ ਸਿਸਟਮ ਹੈ। ਹੁਣ ਆਪਾਂ ਪਿੰਨ ਵੈਲੀ ਦੇ ਐਂਡ ਤੇ ਖੜੇ ਆ, ਘਨੌਰ ਕੁੱਲਾ ਚਾਈਨਾ ਜੰਮੂ ਕਸ਼ਮੀਰ ਦੇ ਬਾਰਡਰ ਕੋਲ। ਆਹ ਨਜ਼ਾਰਾ ਕਿਤੇ ਕਿਤੇ ਵੇਖਣ ਨੂੰ ਮਿਲਦਾ। ਟੀਸੀ ਦੇ ਧੁੱਪ ਪੈ ਰਹੀ ਆ, ਬਾਕੀ ਸਾਰੇ ਬੰਨੇ ਛਾਂ। ਜਿਹੜੀ ਆਪਾਂ ਮਨਿਸਟਰੀ ਦੇਖਣ ਆਏ ਸੀਗੇ, ਬੁੱਧ ਧਰਮ ਵਾਲਿਆਂ ਦਾ ਗੁਰਦੁਆਰਾ ਸਾਹਿਬ, ਉੱਥੇ ਤਪੱਸਿਆ ਕਰਨ ਕੋਈ ਨਹੀਂ ਰਹਿੰਦਾ। ਇਹ ਜਾਂ ਉਹਨਾਂ ਦੇ ਕੁਝ ਵੀ ਲਗਾ ਲਓ, ਜਿਹੜੇ ਸੇਵਕ ਨੇ ਇੱਥੇ ਇਹ ਚੀਜ਼ ਦਾ ਖਿਆਲ ਰੱਖਦੇ ਨੇ। ਅਸੀਂ ਦੇਖਣ ਆਏ ਸੀ ਇਹਨਾਂ ਦੇ ਮਟਰ। ਮਟਰਾਂ ਦੇ ਨੇੜੇ ਤੇੜੇ ਆਹ ਬਾਈ ਹੁਣੀ ਆਪਾਂ ਨੂੰ ਟੱਕਰੇ ਨੇ। ਇਹਨਾਂ ਨੂੰ ਪੁੱਛਦੇ ਆ ਵੀ ਮਟਰ ਕੀ ਰੇਟ ਵਿਕਦੇ ਨੇ। ਤੇ ਇਹਨਾਂ ਦਾ ਆ ਆ ਪਿੰਡ, ਬਸ ਐਡਾ ਕੀ ਪਿੰਡ ਆ। ਇੱਥੇ ਪੈਨਸਲ ਮਟਰ ਲੱਗਾ ਹੋਇਆ ਵਾ, ਪੈਨਸਲ ਮਟਰ ਦਾ ਰੇਟ ਆ ਪਚੱਤਰ ਰੁਪਏ। ਉਹ ਦੇਖੋ ਬਈ, ਬੱਦਲਾਂ ਚੋਂ ਧੁੱਪ ਥੱਲੇ ਪਾ ਰਹੀ ਹੈ ਕਿਰਨਾਂ ਤੇ ਉੱਪਰ ਹਨੇਰਾ। ਇਹ ਹੈ ਨਜ਼ਾਰਾ ਕੁਦਰਤ ਦਾ। ਤੇ ਇੱਥੇ ਪਿੰਡ ਮੁੱਧ ਆਪਾਂ ਖੜੇ ਆ। ਪਿੰਡ ਐਡਾ ਕੀ ਆ, ਇੱਥੇ ਜ਼ਿਆਦਾਤਰ ਖੇਤੀ ਹੁੰਦੀ ਆ ਮਟਰਾਂ ਦੀ। ਆਹ ਕੋਈ ਖਾਲ ਨਹੀਂ ਆ, ਇਹ ਝਰਨਾ ਵਗ ਰਿਹਾ ਉੱਤੋਂ, ਉੱਥੋਂ ਪਾਣੀ ਆਉਂਦਾ। ਤੇ ਇਹਨਾਂ ਦੀਆਂ ਬੁੜੀਆਂ, ਬੁੱਢੇ ਬਾਪੂ ਸਾਰੇ ਖੇਤਾਂ ਦੇ ਵਿੱਚ ਜੁਟੇ ਰਹਿੰਦੇ ਆ। ਉਹ ਭਾਵੇਂ ਕੰਮ ਖੇਤਾਂ ਦਾ ਹੋਵੇ, ਕੰਸਟਰਕਸ਼ਨ ਦਾ ਹੋਵੇ ਜਾਂ ਉਹ ਸੜਕ ਤੇ ਸਫਾਈ ਦਾ, ਬੀਬੀਆਂ ਬਾਬਿਆਂ ਦੇ ਬਰਾਬਰ ਕੰਮ ਕਰਦੀਆਂ ਨੇ। ਆ ਇਹਨਾਂ ਦੇ ਘਰ ਨੇ ਤੇ ਇਹਨਾਂ ਦੇ ਘਰਾਂ ਦੇ ਹੇਠਾਂ ਹੀ ਇਹਨਾਂ ਨੇ ਫਾਰਮ ਬਣਾਏ ਹੋਏ ਨੇ, ਡੇਅਰੀ ਫਾਰਮ।
ਤੇ ਆਪਾਂ ਤੁਰੇ ਜਾਂਦੇ ਆ। ਇਹਨਾਂ ਦੇ ਭਾਸ਼ਾ ਦੇ ਵਿੱਚ ਸਤਿ ਸ਼੍ਰੀ ਅਕਾਲ ਨੂੰ ਜੂਲੇ ਜੀ ਕਹਿੰਦੇ ਨੇ, ਤੇ ਆਪਾਂ ਕਈਆਂ ਨੂੰ ਜੂਲੇ ਜੀ ਕਹਿ ਕੇ ਅੱਗੇ ਵੱਧ ਰਹੇ ਹਾਂ। ਇਹਨਾਂ ਦੇ ਜ਼ਿਆਦਾਤਰ ਛੱਤਾਂ ਜਿਹੜੀਆਂ ਕਾਨਿਆਂ ਦੀਆਂ ਬਣੀਆਂ ਹੋਈਆਂ ਨੇ, ਤੇ ਇਹ ਚੀਜ਼ ਦੇ ਵਿੱਚ ਮੈਨੂੰ ਜ਼ਿਆਦਾ ਅਟਰੈਕਟਿਵ ਇਹ ਗੱਲ ਲੱਗੀ ਵੀ ਇਹ ਡੈਕੋਰੇਟ ਬਹੁਤ ਸੋਹਣਾ ਕਰਦੇ ਆ ਘਰਾਂ ਨੂੰ, ਅੰਦਰੋਂ ਵੀ ਬਾਹਰੋਂ ਵੀ। ਇੱਧਰ ਵੀ ਪੱਕਾ ਘਰ ਬਣ ਰਿਹਾ। ਆਇਆ ਬਈ ਇਹਨਾਂ ਦਾ ਮੰਦਿਰ।
झूले जी देख सकते हैं।
ਜੂਲੇ ਜੀ।
फिर शाम को इकट्ठा करते हैं। फिर ये जी जब करते हो इकट्ठा करके।
ਆ ਇਹਨਾਂ ਦਾ ਨਗਾਰਾ ਹੋਣਾ ਨਾ ਯਾਰ। ਆ ਬਈ ਇਹਨਾਂ ਦੇ ਭਗਵਾਨ ਜੀ ਦੀ ਇੱਥੇ ਥਾਂ ਬਣਾਈ ਹੋਈ ਹੈ ਇਹਨਾਂ ਨੇ, ਇੱਥੇ ਤਸਵੀਰ ਰੱਖੀ ਹੋਈ ਆ, ਤੇ ਆਹ ਨਗਾਰਾ ਆ। ਨਮਸਕਾਰ ਉੱਥੇ ਵੀ ਕਰਦੇ ਆ, ਮੂਰਤੀਆਂ ਨੇ ਬੁੱਧ ਜੀ ਦੀ, ਤੇ ਆਹ ਚੀਜ਼ਾਂ ਨੇ ਇੱਥੇ। ਮਤਲਬ ਆਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਗ੍ਰੰਥ ਨੇ, ਪੋਥੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਜਿਹੜੇ ਨੇ ਇੱਥੋਂ ਦੇ ਸਾਰੇ, ਮਤਲਬ ਜਿੱਦਾਂ ਆਪਣੇ ਗ੍ਰੰਥੀ ਸਿੰਘ ਹੁੰਦੇ ਨੇ, ਇੱਥੇ ਦੇ ਇਹ ਨੇ। ਤੇ ਆਹ ਇਹਨਾਂ ਦੇ ਗੁਰੂ ਨੇ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ ਮਤਲਬ। ਤੇ ਹੁਣ ਜਿਹੜੇ ਨੇ ਆਹ ਨੇ, ਇਹ ਐਕਸਪਾਇਰ ਹੋ ਗਏ ਨੇ। ਤੇ ਆਹ ਜਿਹੜੇ ਇਹਨਾਂ ਦੇ ਟ੍ਰਡੀਸ਼ਨ ਦੇ ਕੁਛ ਮੈਨੂੰ ਦੱਸਿਆ ਸੀ ਇਹਨਾਂ ਨੇ, ਮੈਨੂੰ ਥੋੜ੍ਹਾ ਜਿਹਾ ਮਾਇੰਡ ਤੋਂ ਸਕਿੱਪ ਕਰਕੇ ਆ। ਆਹ ਹੁਣ ਜਿਹੜਾ ਨਗਾਰਾ ਵਾ, ਇਹ ਕਹਿੰਦੇ ਵੀ ਅਸੀਂ ਸ਼ਾਮ ਵੇਲੇ ਵਜਾਉਂਦੇ ਹਾਂ ਤੁਹਾਨੂੰ। ਮੈਨੂੰ ਲੱਗਦਾ ਵੀ ਹੁਣ ਇਹ ਟਾਈਮ ਹੋ ਗਿਆ ਇਹਨਾਂ ਦਾ, ਤੇ ਇਹ ਵਜਾ ਕੇ ਵੀ ਵਿਖਾਉਣਗੇ ਆਪਾਂ ਨੂੰ। ਇੱਧਰ ਆਪਾਂ ਦੇਖ ਲਏ ਨੇ, ਤੇ ਇੱਧਰ ਹੁਣ ਮਟਰ ਲੋਡ ਹੋਈ ਜਾਂਦੇ ਨੇ ਟਰੱਕ 'ਚ। ਆਹ ਆਪਣੇ ਗਰੁੱਪ ਹੈ। ਇੱਧਰ ਇਲੈਕਟ੍ਰੀਸਿਟੀ ਦਾ ਸ਼ੋਰਟੇਜ ਆ ਥੋੜ੍ਹਾ ਜਿਹਾ, ਤਾਂ ਕਰਕੇ ਇੱਧਰ ਜ਼ਿਆਦਾਤਰ ਸੋਲਰ ਹੀ ਵੇਖਿਆ ਗਿਆ ਮੇਰੇ ਵੱਲੋਂ। ਤੇ ਆਹ ਉੱਪਰ ਇਹਨਾਂ ਨੇ ਸਾਰੇ ਪਾਸੇ ਇਹੋ ਜਿਹੇ ਫਲੈਗ ਲਗਾਏ ਹੋਏ ਆ ਆਪਣੇ ਕੋਠਿਆਂ ਤੇ। ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਆ ਵੀ ਇਹ ਸ਼ਾਂਤੀ ਦਾ ਪ੍ਰਤੀਕ ਨੇ, ਤੇ ਜਿੱਥੇ ਵੀ ਇਹ ਲੱਗੇ ਹੁੰਦੇ ਨੇ ਪੋਜ਼ੀਟਿਵ ਵਾਈਬਸ ਉੱਥੇ ਹੀ ਰਹਿੰਦੀਆਂ ਨੇ। ਜੂਲੇ ਜੀ, ਜੂਲੇ ਜੀ, ਜੂਲੇ ਜੀ। ਕਿਤੇ ਨਾ ਕਿਤੇ ਗੱਭਰੂ ਵੀ ਇਹਨਾਂ ਦੀ ਭਾਸ਼ਾ ਸਿੱਖ ਹੀ ਗਿਆ। ਹੈਲੋ, ਹੈਲੋ, ਹਾਈ, ਜੂਲੇ ਜੀ। ਇਹਨਾਂ ਨੇ ਜ਼ਿਆਦਾਤਰ ਇਹੋ ਜਿਹੀਆਂ ਪੌੜੀਆਂ ਬਣਾਈਆਂ ਹੋਈਆਂ ਨੇ ਲੱਕੜ ਦੀਆਂ, ਤੇ ਆਹ ਦੇਖੋ, ਆਹ ਲੋਹੇ ਦੀ ਆ ਗਈ ਹੁਣ, ਪਰ ਜ਼ਿਆਦਾਤਰ ਲੱਕੜ ਦੀਆਂ ਹੀ ਨੇ ਇੱਥੇ।
ਇਹਦੇ ਯਾਰ ਜਿਵੇਂ ਸਿੰਘਾਂ ਜਦੋਂ
ਸਾਡੇ ਗਰੁੱਪ ਨੇ ਤਾਂ ਮੇਲਾ ਲਾਇਆ ਹੀ ਲਾਇਆ ਸੀਗਾ, ਗੋਰੇ ਵੀ ਆ ਗਏ ਆ ਹੁਣ। ਤੇ ਇਹਨਾਂ ਪਿੰਡ ਵਾਲਿਆਂ ਦੇ ਸਾਰੇ ਗਰਿੱਲਾਂ ਗਰੁੱਲਾਂ ਤੇ ਖੜ ਕੇ ਦੇਖਣ ਡਿਆ, ਬਾਹਰ ਆ ਗਏ ਆ ਵੀ ਸਾਡੇ ਪਿੰਡ ਪਤਾ ਨਹੀਂ ਕੀ ਚੱਕਰ ਆ। ਟਿਡੂ ਟਿਡੂ
ਵੇਖ ਸਾਲ ਘਰ ਦੇ ਉਹਨੂੰ ਜਦੋਂ ਵੇਖ।
ਪਤਾ ਨਾ ਵੱਜਣੀ ਆ ਮਾਤਾ ਕੋਲੋਂ ਫਿਰ। ਆ ਰਿਹਾ ਬਈ ਆਪਣਾ ਨਵਾਂ ਸ਼ਹਿਰ। ਨਵਾਂ ਸ਼ਹਿਰ ਤੋਂ ਆਪਾਂ ਆ ਗਏ ਬਲਾਚੌਰ, ਰੂਪਨਗਰ, ਚੰਡੀਗੜ੍ਹ। ਚੰਡੀਗੜ੍ਹ ਤੋਂ ਫਿਰ ਆਪਾਂ ਤੁਰ ਪਏ ਆ ਸ਼ਿਮਲਾ, ਸ਼ਿਮਲੇ ਤੋਂ ਨਾਰਕੰਡਾ,
ਸ਼ਿਮਲੇ, ਸ਼ਿਮਲੇ ਤੋਂ ਨਾਰਕੰਡਾ, ਨਾਰਕੰਡੇ ਤੋਂ ਫਿਰ ਇੱਥੇ ਆਏ ਸੀ ਸਿੱਧਾ ਕੁਫਨੋ, ਕੁਫਨੋ ਤੋਂ ਫਿਰ ਅਸੀਂ ਆ ਇੱਥੇ ਆਏ ਅੱਜ ਦੀ ਮੁੱਦ।
ਕੁਫਨੂ, ਮੱਡ, ਮੁੱਦ ਮੁੱਦ।
ਕੱਲ੍ਹ ਨੂੰ ਜਾਵਾਂਗੇ ਅਸੀਂ ਇੱਥੇ।
ਕੱਲ੍ਹ ਨੂੰ ਜਾਣਾ ਆਪਾਂ ਕਾਜ਼ਾ। ਇਹ ਦੇਖੋ ਮੈਪ ਦੇ ਹਿਸਾਬ ਨਾਲ ਕਿੰਨੀ ਵਾਟ ਇੱਥੋਂ ਲੈ ਗਏ। ਇੱਥੋਂ ਦਾ ਆਪਾਂ ਤੁਰਨਾ ਕਿੱਥੋਂ ਸ਼ੁਰੂ ਕੀਤਾ?
ਤੁਰਨਾ ਆਪਾਂ ਕਾਫਨੋ ਤੋਂ ਇੱਥੋਂ, ਇੱਥੋਂ ਤੁਰ ਕੇ ਇੱਥੇ ਤੱਕ ਤੁਰੇ।
ਕਾਫਨੂ ਤੋਂ। ਕਾਫਨੂ ਤੋਂ ਲੈ ਕੇ ਮੱਡ ਤੱਕ, ਮੁੱਦ। Okay, can you say Sat Shri Akal?
ਸਤ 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 ਸ੍ਰੀ ਅਕਾਲ
Sat Sri Akal.
Akal. Yeah, very good.
Yeah.
Sat Sri Akal.
Yeah, Sat Sri Akal.
Sat Sri Akal. Is it good?
Yeah, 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 it's fluent.
Sat Sri Akal.
Sat Sri Akal. Yeah, yeah.
Okay, one, two, three. Sat Sri Akal.
Uh, okay okay one two three.
Sat Sri Akal.
Sat Sri Akal.
Sat Sri Akal. ਜੱਟੋ ਆ ਗੋਰੇ ਮਿਲ ਗਏ ਸੀਗੇ ਤੇ ਇਹਨਾਂ ਨਾਲ ਅੰਗਰੇਜ਼ੀ ਚ ਗਰਾਰੀਆਂ ਅਸੀਂ ਫਸਾ ਲਈਆਂ ਤੇ ਕਨਵਰਸੇਸ਼ਨ ਸੋਹਣੀ ਹੋ ਗਈ ਆ ਤੇ
ਵਾਹਵਾ ਕੁਛ ਸਿੱਖਣ ਨੂੰ ਮਿਲਿਆ, ਵਾਹਵਾ ਗੱਲਾਂ ਦੱਸੀਆਂ ਇਹਨਾਂ ਨੇ ਸਾਨੂੰ।
ਹਾਂ, what you say about me, our conversation, like?
It was nice to meet you guys, and it was uh, nice talking and about uh, life in India.
Thank you.
We learned lots, so it was very, uh,
Yeah.
Okay, and what's you?
very worthful, very, very interesting. Thank you.
Uh, yes, thanks for a nice uh, energy and a nice evening. Uh, it was a big surprise
Okay.
Yeah.
Okay okay nice to meet you.
meeting you guys. Thank you.
ਹੋਰ ਕੀ ਕਹਿਣਾ ਜੁਲੇ ਜੀ?
ਝੂਲੇ ਜੀ ਬਹੁਤ ਵਧੀਆ, ਬੈਸਟ।
ਠੀਕ ਹੈ, thank you.